ਹੁਣ ਕਈ ਵਾਰ ਵਰਤਾਂ ਦੀ ਗੱਲ ਆ ਗਈ, ਭੁੱਖਾ ਰਹਿ ਗਿਆ ਬੰਦਾ ਵੀ ਅਸੀਂ ਜੀ ਵਰਤ ਰੱਖਿਆ ਜੀ। ਕਰਵਾ ਚੌਥ ਦਾ ਵਰਤ ਦਾ ਬੜਾ ਸਿਆਪਾ ਹੈ ਸਾਡੇ ਪੰਥ ਦੇ ਵਿੱਚ ਵੀ। ਆਉਂਦਾ ਮਗਰੋਂ ਆ ਦੇ ਤੇਰੇ ਦੀ, ਇਹਦੀਆਂ ਮਹੀਨਾ ਮਹੀਨਾ ਪਹਿਲਾਂ ਹੀ ਫੇਸਬੁੱਕ ਤੇ ਪੋਸਟ ਆਉਣੀ ਸ਼ੁਰੂ ਹੋ ਜਾਂਦੀ। ਹੁਣ ਉਹ ਕੀ ਹੁੰਦਾ, ਬੀਬੀਓ ਫੀਲ ਨਾ ਕਰਿਓ, ਵੈਸੇ ਆਪਾਂ ਗੱਲ ਕਰਨ ਲੱਗੇ ਗੁਰਮਤਿ ਦੇ ਮੁਤਾਬਕ ਵੀ ਜੇ ਆਪਾਂ ਕਹੀਏ ਵੀ ਉਹ ਵਰਤ ਰੱਖਣ ਨਾਲ ਕਿਸੇ ਦੀ ਉਮਰ ਵੱਧਦੀ ਜਾਂ ਘਟਦੀ ਐ, ਐਸਾ ਕਦੇ ਨਹੀਂ ਜੀ ਹੁੰਦਾ। ਕਰਵਾ ਚੌਥ ਵਾਲੇ ਦਿਨ ਵੀ ਬਹੁਤ ਮੌਤਾਂ ਹੁੰਦੀਆਂ ਨੇ। ਨਹੀਂ, ਕੁਛ ਨਹੀਂ ਹੁੰਦਾ, ਇਹ ਪਖੰਡ ਹੈ। ਇਹ ਤਾਂ ਹੁਣ ਤਾਂ ਬਿਜ਼ਨਸ ਹੈ। ਹੁਣ ਪਿਛਲੀ ਵਾਰੀ ਜਿਹੜਾ ਲੰਘਿਆ ਸੀ ਕਰਵਾ ਚੌਥ, ਅਖਬਾਰ 'ਚ ਨਿਊਜ਼ ਆਈ ਵੀ 5000 ਕਰੋੜ ਦਾ ਬਿਜ਼ਨਸ ਹੋ ਗਿਆ। ਇੰਨਾ ਪੈਸਾ ਖਰਚਿਆ ਗਿਆ ਉਮਰ ਵਧਾਉਣ ਵਾਸਤੇ, ਕਮਾਲ ਹੈ। ਉਹੀ ਚੰਗੇ ਫਲ ਫਰੂਟ ਖਾਂਦੇ, ਆਰਗੈਨਿਕ ਖਾਂਦੇ, ਚੰਗੀਆਂ ਸਬਜ਼ੀਆਂ ਖਾਂਦੇ, ਫਾਸਟ ਫੂਡ ਨਾ ਖਾਂਦੇ, ਵੈਸੇ ਉਮਰ ਵੱਧ ਜਾਣੀ ਸੀ। ਇੰਨਾ ਕੁਛ ਕਰਨ ਦੀ ਤਾਂ ਜ਼ਰੂਰਤ ਨਹੀਂ ਸੀ। ਗੁਰੂ ਸਾਹਿਬ ਕਿਰਪਾ ਕਰਨ। ਕਈ ਵਾਰ ਹਾਸਾ ਵੀ ਆਉਂਦਾ ਹੈ ਵੀ ਲੜਾਈਆਂ ਵੀ ਹੋ ਜਾਂਦੀਆਂ ਨੇ ਉਸ ਦਿਨ ਵੀ ਔਂਤਰਿਆ ਮੈਂ ਤੇਰਾ ਹੀ ਸਿਆਪਾ ਕਰਨ ਡਈ ਹਾਂ। ਵੀ ਉਹ ਵਿਚਾਰਾ ਨਾਲ ਹੱਸਦਾ ਵੀ ਹੋਣਾ ਵੀ ਮੇਰਾ ਸਿਆਪਾ ਕਰਨ ਡਈ ਕਿ ਮੇਰੀ ਉਮਰ ਵਧਾ ਰਹੀ।